ਬਜਟ ਦੇ ਵਿੱਚ ਇੰਡਸਟਰੀ ਵਾਸਤੇ ਤਾਂ ਕੋਈ ਰਾਹਤ ਨਹੀਂ ਹੈ। ਮੈਂ ਤਾਂ ਸਮਝਦਾ ਕਿਸੇ ਵੀ ਇੰਡਸਟਰੀ ਵਾਸਤੇ ਕੋਈ ਐਸਾ ਕਦਮ ਨਹੀਂ ਉਠਾਇਆ ਗਿਆ ਜਿਹਦੇ ਨਾਲ ਰਾਹਤ ਮਹਿਸੂਸ ਹੋਵੇ। ਐਸੀਆਂ ਜ਼ਰੂਰਤਾਂ ਵੀ ਸੀਗੀਆਂ ਇੰਡਸਟਰੀ ਦੀਆਂ, ਜਿਹੜੀਆਂ ਬਜਟ ਦੀ ਘੋਸ਼ਣਾਵਾਂ ਦੇ ਨਾਲ ਹੀ ਸੰਭਵ ਹੋ ਸਕਦੀਆਂ ਸੀਗੀਆਂ। ਜਿਹਦੇ ਜਿੱਦਾਂ ਹੀ ਗੱਲ ਕਰਦੇ ਆਰ ਐਨ ਡੀ ਸੈਂਟਰ ਦੀ, ਕਿ ਇਸ ਇੰਡਸਟਰੀ ਨੂੰ ਬਚਾਉਣ ਲਈ ਆਰ ਐਨ ਡੀ ਸੈਂਟਰ ਦਾ ਹੋਣਾ ਬੜਾ ਜ਼ਰੂਰੀ ਹੈ।
ਪੀਐਮ ਹੋਰੀ ਇਸ ਜਲੰਧਰ ਦੇ ਵਿੱਚ ਆਏ ਸੀਗੇ ਦੌਰੇ ਦੇ ਵਿੱਚ, ਉਦੋਂ ਵੀ ਮੇਰੇ ਖਿਆਲ ਨਾਲ ਇਹ ਚਰਚਾ ਜ਼ਰੂਰ ਬਣੀ ਸੀਗੀ ਇਸ ਗੱਲ ਦੀ।
ਇੰਡਸਟਰੀ ਜਿਹੜੀ ਹੈ, ਸਾਰੇ ਉਦਯੋਗ, ਸਪੋਰਟਸ ਨਹੀਂ, ਮੈਂ ਤਾਂ ਕਹੂੰਗਾ ਸਾਰੇ ਉਦਯੋਗ, ਇਹਦਾ ਇੱਕ ਰੋਡ ਮੈਪ ਬਣਾ ਕੇ ਸੈਂਟਰ ਅੱਗੇ ਰੱਖੇ ਕਿ ਅੱਜ ਪੰਜਾਬ ਦੀ ਇੰਡਸਟਰੀ ਦੀਆਂ ਜ਼ਰੂਰਤਾਂ ਹੈਗੀਆਂ, ਉਹ ਤਾਂ ਹੀ ਹੱਲ ਹੋ ਸਕਦੀਆਂ।
ਭਾਰਤ ਦੇ ਵਿੱਚ ਤਿੰਨ ਪੁਆਇੰਟ ਜ਼ੀਰੋ ਜਿਹੜਾ ਹੈ ਉਹ ਬਜਟ ਅਨਾਉਂਸ ਹੋਇਆ ਹੈ। ਬਜਟ ਦੇ ਵਿੱਚ ਇਸ ਵਕਤ ਸੋਨਾ, ਚਾਂਦੀ, ਮੋਬਾਈਲ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਤਾਂ ਸਸਤੀਆਂ ਹੋਈਆਂ ਨੇ, ਪਰ ਕਈ ਹੋਰ ਸੰਸਥਾਵਾਂ ਜਾਂ ਫਿਰ ਸਪੋਰਟਸ ਇੰਡਸਟਰੀ ਨੂੰ ਕਹਿ ਲਓ, ਕਿਸੇ ਵੀ ਤਰੀਕੇ ਦੇ ਨਾਲ ਰਾਹਤ ਜਿਹੜੀ ਹੈ ਉਹ ਨਹੀਂ ਮਿਲੀ ਹੈਗੀ ਹੈ। ਸਪੋਰਟਸ ਇੰਡਸਟਰੀ ਵੱਲੋਂ ਲਗਾਤਾਰ ਇਹ ਮੰਗ ਉਠਾਈ ਜਾ ਰਹੀ ਸੀ ਕਿ ਉਹਨਾਂ ਦੇ ਲਈ ਜਿਹੜੀ ਹੈ ਉਹ ਕੋਈ ਨਾ ਕੋਈ ਰਾਹਤ ਜਿਹੜਾ ਹੈ ਉਹ ਇਸ ਵਾਰ ਇਸ ਬਜਟ ਦੇ ਵਿੱਚ ਦਿੱਤਾ ਜਾਵੇ, ਪਰ ਇਸ ਬਜਟ ਦੇ ਵਿੱਚ ਵੀ ਸਪੋਰਟਸ ਇੰਡਸਟਰੀ ਨੂੰ ਕਹਿ ਲਓ ਜਾਂ ਫਿਰ ਹੋਰ ਕਈ ਵੱਖ-ਵੱਖ ਇੰਡਸਟਰੀਆਂ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਹੈ ਉਹ ਨਿਰਾਸ਼ਾ ਹੀ ਜਿਹੜੀ ਹੈ ਉਹ ਮਿਲਦੀ ਹੋਈ ਨਜ਼ਰ ਆਈ ਹੈ। ਇਸ ਵਕਤ ਅਸੀਂ ਜਲੰਧਰ ਦੇ ਸਪੋਰਟਸ ਮਾਰਕੀਟ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਸਾਡੇ ਨਾਲ ਪ੍ਰਧਾਨ ਹੁਰੀ ਨਾਲ ਨੇ, ਧੀਰ ਸਾਹਿਬ ਨਾਲ ਨੇ। ਗੱਲਬਾਤ ਜ਼ਰੂਰ ਕਰ ਲੈਂਦੇ ਹਾਂ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਇਸ ਵਾਰ ਦਾ ਬਜਟ ਜਿਹੜਾ ਹੈ ਉਸ ਦੇ ਵਿੱਚ ਕੀ ਕੁਝ ਇਹਨਾਂ ਨੂੰ ਦੇਖਣ ਨੂੰ ਮਿਲਿਆ। ਧੀਰ ਸਾਹਿਬ, ਪਹਿਲਾਂ ਵੀ ਮੰਗ ਹੋਈ ਸੀਗੀ ਇਸ ਚੀਜ਼ ਦੀ ਕਿ ਬਈ ਪੰਜਾਬ ਦੇ ਸਪੋਰਟਸ ਇੰਡਸਟਰੀ ਨੂੰ ਜਾਂ ਫਿਰ ਭਾਰਤ ਦੀ ਜਿਹੜੀ ਵੱਡੀ ਸਪੋਰਟਸ ਇੰਡਸਟਰੀ ਹੈ ਉਸ ਨੂੰ ਕੁਝ ਨਾ ਕੁਝ ਅਜਿਹਾ ਤੋਹਫਾ ਜਿਹੜਾ ਹੈ ਉਹ ਬਜਟਾਂ ਦੇ ਵਿੱਚ ਦੇਣਾ ਚਾਹੀਦਾ ਹੈ, ਪਰ ਹੁਣ ਤੀਸਰੀ ਵਾਰ ਵੀ ਜਿਹੜਾ ਹੈ ਉਹ ਬਜਟ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਇਜ਼ਾਫਾ ਜਾਂ ਫਿਰ ਕਹਿ ਲਓ ਕਿਸੇ ਵੀ ਤਰੀਕੇ ਦਾ ਤੋਹਫਾ ਜੋ ਵਾਅਦਾ ਕੀਤਾ ਗਿਆ ਸੀਗਾ ਸਰਕਾਰ ਵੱਲੋਂ, ਉਹ ਨਹੀਂ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਬਜਟ ਦੇਖਿਆ, ਕਿਹੋ ਜਿਹਾ ਫੀਲ ਹੋ ਰਿਹਾ ਇਸ ਵਕਤ?
ਦੇਖੋ, ਜਿਹੜਾ ਬਜਟ ਹੈਗਾ ਅੱਜ, ਬਜਟ ਦੇ ਵਿੱਚ ਇੰਡਸਟਰੀ ਵਾਸਤੇ ਤਾਂ ਕੋਈ ਰਾਹਤ ਨਹੀਂ ਹੈ, ਪਰ ਮੈਂ ਤਾਂ ਸਮਝਦਾ ਕਿਸੇ ਵੀ ਇੰਡਸਟਰੀ ਵਾਸਤੇ ਕੋਈ ਐਸਾ ਕਦਮ ਨਹੀਂ ਉਠਾਇਆ ਗਿਆ ਜਿਹਦੇ ਨਾਲ ਰਾਹਤ ਮਹਿਸੂਸ ਹੋਵੇ। ਪਰ ਪੰਜਾਬ ਦੀ ਇੰਡਸਟਰੀ ਔਰ ਖਾਸ ਕਰ ਜਲੰਧਰ ਦੀ ਸਪੋਰਟਸ ਇੰਡਸਟਰੀ ਬਹੁਤ ਉਮੀਦਾਂ ਲਾ ਕੇ ਬੈਠੀ ਸੀ ਔਰ ਕੁਝ ਐਸੀਆਂ ਜ਼ਰੂਰਤਾਂ ਵੀ ਸੀਗੀਆਂ ਇੰਡਸਟਰੀ ਦੀਆਂ, ਜਿਹੜੀਆਂ ਬਜਟ ਦੀ ਘੋਸ਼ਣਾਵਾਂ ਦੇ ਨਾਲ ਹੀ ਸੰਭਵ ਹੋ ਸਕਦੀਆਂ ਸੀਗੀਆਂ। ਜਿਹਦੇ ਜਿੱਦਾਂ ਹੀ ਗੱਲ ਕਰਦੇ ਆਰ ਐਨ ਡੀ ਸੈਂਟਰ the, R N D centre ਦੀ ਮੰਗ ਸਾਡੀ ਪਿਛਲੇ ਕਈ ਦਸ਼ਕਾਂ ਤੋਂ ਹੀ ਚੱਲਦੀ ਆ ਰਹੀ ਹੈ ਕਿ ਇਸ ਇੰਡਸਟਰੀ ਨੂੰ ਬਚਾਉਣ ਲਈ ਆਰ ਐਨ ਡੀ ਸੈਂਟਰ ਦਾ ਹੋਣਾ ਬੜਾ ਜ਼ਰੂਰੀ ਹੈ। ਦੂਸਰਾ, ਜਿਹੜਾ ਅੱਜ ਕੇਂਦਰ ਦੀ ਸਰਕਾਰ ਦੇ ਵਿੱਚ ਜਿਹੜਾ ਕੇਂਦਰੀ ਵਿੱਤ ਮੰਤਰੀ ਨੇ ਬਜਟ ਪੇਸ਼ ਕੀਤਾ, ਉਹਦੇ 'ਚ ਇੱਕ ਦਸ ਨਵੇਂ ਇੰਡਸਟਰੀਅਲ ਹੱਬ ਬਣਾਉਣ ਦੀ ਘੋਸ਼ਣਾ ਕੀਤੀ ਹੈ। ਵਿਸਤਾਰ ਦੀ ਖਬਰ ਤਾਂ ਨਹੀਂ ਆਈ, ਪਰ ਸਾਡੀ ਮੰਗ ਹੈ ਕਿ ਉਹ ਇੱਕ ਇੰਡਸਟਰੀਅਲ ਹੱਬ ਪੰਜਾਬ ਨੂੰ ਦਿੱਤਾ ਜਾਵੇ ਔਰ ਔਰ ਵਿਸ਼ੇਸ਼ ਰੂਪ ਨਾਲ ਜਲੰਧਰ ਨੂੰ ਦਿੱਤਾ ਜਾਵੇ, ਸਪੋਰਟਸ ਇੰਡਸਟਰੀ ਨੂੰ ਦਿੱਤਾ ਜਾਵੇ। ਔਰ ਇਹ ਜ਼ਰੂਰੀ ਵੀ ਹੈ ਔਰ ਲੋੜ ਵੀ ਹੈ।
ਇਹ ਗੱਲ ਮੇਰੇ ਖਿਆਲ ਨਾਲ ਅ, ਪਿਛਲੇ ਇਲੈਕਸ਼ਨ ਦੇ ਵਿੱਚ ਜਦੋਂ ਪੀਐਮ ਹੋਰੀ ਇਸ ਜਲੰਧਰ ਦੇ ਵਿੱਚ ਆਏ ਸੀਗੇ ਦੌਰੇ ਦੇ ਵਿੱਚ, ਉਦੋਂ ਵੀ ਮੇਰੇ ਖਿਆਲ ਨਾਲ ਇਹ ਚਰਚਾ ਜ਼ਰੂਰ ਬਣੀ ਸੀਗੀ ਇਸ ਗੱਲ ਦੀ।
ਦੇਖੋ, ਚਰਚਾ ਤਾਂ ਅਸੀਂ ਲੋਕ ਤਾਂ ਰੈਗੂਲਰ ਕਰਦੇ ਆ, ਕਿਉਂਕਿ ਇੰਡਸਟਰੀ ਨੂੰ ਬਚਾਉਣਾ ਦਾ ਮਤਲਬ ਹੈ ਪੰਜਾਬ ਨੂੰ ਬਚਾਉਣਾ। ਅੱਜ ਪੰਜਾਬ ਇੱਕ ਬਾਰਡਰ ਸਟੇਟ ਦੇ ਨਾਲ ਨਾਲ ਪੰਜਾਬ ਨੇ ਬੜੀਆਂ ਮੁਸੀਬਤਾਂ ਝੱਲੀਆਂ, ਬੜੀਆਂ ਤਰਾਸਦੀਆਂ ਝੱਲੀਆਂ, ਔਰ ਸਭ ਤੋਂ ਵੱਡਾ ਨੁਕਸਾਨ ਹਾਲਾਤ ਜਦੋਂ ਖਰਾਬ ਰਹੇ ਪੰਜਾਬ ਦੇ ਵਿੱਚ ਹੋਇਆ, ਉਸ ਤੋਂ ਬਾਅਦ ਜਿਹੜਾ ਨਾਲ ਦੇ ਜਿਹੜੇ ਪਹਾੜੀ ਸੂਬੇ ਆ, ਉਹਨਾਂ ਨੂੰ ਜਿਹੜੇ ਪੈਕੇਜ ਦਿੱਤੇ ਗਏ, ਉਹਨਾਂ ਨੇ ਪੰਜਾਬ ਦੀ ਇੰਡਸਟਰੀ ਨੂੰ ਬਹੁਤ ਪਿੱਛੇ ਧਕੇਲਤਾ। ਅੱਜ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਇਸ ਕਰਕੇ ਵੀ ਜ਼ਰੂਰੀ ਹੈ ਕਿ ਸਾਡਾ ਕੋਈ ਬੱਚਾ ਅੱਜ ਪੰਜਾਬ 'ਚ ਰਹਿਣ ਨੂੰ ਤਿਆਰ ਨਹੀਂ ਆ। ਔਰ ਮੈਂ ਤਾਂ ਮੰਗ ਕਰਦਾ ਤੁਹਾਡੇ ਮਾਧਿਅਮ ਨਾਲ ਕਿ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਹੈ, ਸੂਬਾ ਸਰਕਾਰ ਹੈ, ਇਹਨੂੰ ਚਾਹੀਦਾ ਸੈਂਟਰ ਦੇ ਅੱਗੇ ਮੁੱਦਾ ਰੱਖੇ। ਔਰ ਮੈਂ ਅਪੀਲ ਕਰਦਾ ਦੋਨਾਂ ਸਰਕਾਰਾਂ ਨੂੰ ਕਿ ਸੈਂਟਰ ਔਰ ਸਟੇਟ ਦੀ ਇੱਕ ਜੁਆਇੰਟ ਐਕਸ਼ਨ ਕਮੇਟੀ ਬਣਾਈ ਜਾਵੇ, ਜੁਆਇੰਟ ਕਮੇਟੀ ਬਣਾਈ ਜਾਵੇ, ਜਿਹੜੀ ਪੰਜਾਬ ਦੀ ਇੰਡਸਟਰੀ ਦੇ ਸਰਵਾਈਵਲ ਦੀ ਸਮੀਖਿਆ ਕਰੇ ਔਰ ਇਹਦੇ ਲਈ ਉਪਰਾਲੇ ਕਰੇ।
ਹੂੰ, ਅੱਛਾ, ਇੱਕ ਗੱਲ ਇਹ ਵੀ ਜ਼ਰੂਰ ਸਾਹਮਣੇ ਆਉਂਦੀ ਹੈ, ਜਦੋਂ ਅੱਜ ਬਜਟ ਅਨਾਉਂਸ ਹੋਇਆ, ਸੋਨਾ ਚਾਂਦੀ, ਮੋਬਾਈਲ ਕਹਿ ਲਓ, ਮੋਬਾਈਲ ਇੰਡਸਟਰੀ ਕਹਿ ਲਓ ਜਾਂ ਫਿਰ ਅ, ਕੈਂਸਰ ਦੇ ਇਲਾਜ ਵਰਗੀਆਂ ਵੱਡੀਆਂ ਅ, ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੇ ਉੱਤੇ ਤਾਂ ਰਾਹਤ ਕਾਫੀ ਦਿੱਤਾ, ਨਾਲ ਨਾਲ ਐਜੂਕੇਸ਼ਨ ਦੇ ਉੱਪਰ ਵੀ ਕਾਫੀ ਰਾਹਤ ਦਿੱਤਾ ਹੈ। ਗੱਲ ਇਹ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਅਸੀਂ ਬਈ ਭਾਰਤ ਨੂੰ ਖੇਡਾਂ ਦੇ ਵਿੱਚ ਅੱਗੇ ਵਧਾਉਣਾ ਹੈ, ਪਰ ਜਦੋਂ ਸਪੋਰਟਸ ਇੰਡਸਟਰੀ ਦੀ ਗੱਲ ਆਉਂਦੀ ਹੈ, ਉਦੋਂ ਕਿਉਂ ਇਹ ਬਜਟ ਜਿਹੜਾ ਹੈ ਉਹ ਢਿੱਲਾ ਪੈ ਜਾਂਦਾ ਹੈ ਹਰੇਕ ਵਾਰੀ?
ਦੇਖੋ, ਇਸ ਤਰ੍ਹਾਂ ਹੈਗਾ ਕਿ ਜਿਹੜਾ ਅ, ਰਾਹਤ ਦੀ ਜੇ ਗੱਲ ਕਰਦੇ ਹਾਂ ਆਪਾਂ, ਕੈਂਸਰ ਦੀਆਂ ਦਵਾਈਆਂ ਤੇ ਜੇ ਰਾਹਤ ਆ ਤੇ ਬਹੁਤ ਅੱਛੀ ਗੱਲ ਹੈ। ਸੋਨੇ ਚਾਂਦੀ ਦੇ ਆਯਾਤ ਸ਼ੁਲਕ ਜਿਹੜਾ ਘਟਾਇਆ ਗਿਆ, ਉਹ ਉਹਦੇ ਨਾਲੋਂ ਕੈਂਸਰ ਦੀਆਂ ਦਵਾਈਆਂ ਦੀ ਦੀ ਰਾਹਤ ਦੀ ਜ਼ਿਆਦਾ ਮਹੱਤਵ ਹੈ ਔਰ ਉਹ ਜ਼ਿਆਦਾ ਜ਼ਰੂਰੀ ਹੈ। ਦੂਸਰਾ ਰਹਿ ਗਈ ਗੱਲ ਸਾਡੀ ਇੰਡਸਟਰੀ ਦੀ, ਅਸੀਂ ਤਾਂ ਮੰਗ ਕਰਦੇ ਹਾਂ, ਮੰਗ ਕਰਦੇ ਆ ਰਹੇ ਹਾਂ ਜਿੱਦਾਂ ਦਾ ਜੀ ਐਸ ਟੀ ਲੱਗਿਆ ਕਿ ਇਹਦੀਆਂ ਦਰਾਂ ਬਹੁਤ ਜ਼ਿਆਦਾ ਹੈਗੀਆਂ, ਸਰਕਾਰ ਘਟਾਵੇ। ਔਰ ਉਹਦੇ ਵਿੱਚ ਕੇਂਦਰ ਦੀ ਭੂਮਿਕਾ ਦੇ ਨਾਲ ਨਾਲ ਪੰਜਾਬ ਦੀ ਭੂਮਿਕਾ ਵੀ ਹੈ, ਕਿਉਂਕਿ ਜਿਹੜੀ ਜੀ ਐਸ ਟੀ ਕੌਂਸਲ ਹੁੰਦੀ ਹੈ ਨਾ, ਜੀ ਐਸ ਟੀ ਕੌਂਸਲ ਦੇ ਵਿੱਚ ਸਾਰੀਆਂ ਸਟੇਟਾਂ ਦੇ ਜਿਹੜੇ ਫਾਈਨਾਂਸ ਮਿਨਿਸਟਰ ਆ, ਮੈਂਬਰ ਹੁੰਦੇ ਆ। ਸਾਡੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਵਿੱਚ ਮੈਂਬਰ ਹੈਗੇ ਆ। ਇਹ ਸਾਡਾ ਮੁੱਦਾ ਉਹ 'ਚ ਰੱਖਣ ਤਾਂ ਹੀ ਸੰਭਵ ਹੈ, ਕਿਉਂਕਿ ਜਿਹੜੀ ਜੀ ਐਸ ਟੀ ਕੌਂਸਲ ਦੀਆਂ ਸਿਫਾਰਸ਼ਾਂ ਹੁੰਦੀਆਂ, ਸਰਕਾਰ ਉਹਨੂੰ ਹੀ ਲਾਗੂ ਕਰਦੀ ਹੈ। ਔਰ ਜੀ ਐਸ ਟੀ ਕੌਂਸਲ ਦੇ ਵਿੱਚ ਪ੍ਰਤੀਨਿਧੀ ਸਾਰੇ ਇਹੀ ਹੈ, ਜਾਂ ਤਾਂ ਇੰਡਸਟਰੀ ਦੇ ਪ੍ਰਤੀਨਿਧੀ ਲਏ ਜਾਣ, ਸਾਡੇ ਲੋਕਾਂ ਨੂੰ ਲਿਆ ਜਾਵੇ, ਜੀ ਐਸ ਟੀ ਕੌਂਸਲ ਸਾਡੇ ਲੋਕਾਂ ਦੀ ਬਣਾਈ ਜਾਵੇ, ਤਾਂ ਕਿ ਅਸੀਂ ਸਰਕਾਰ ਨੂੰ ਸਹੀ ਪੱਖ ਰੱਖ ਸਕੀਏ।
ਸਟੇਟਾਂ ਵੀ ਇਸ ਮਾਮਲੇ 'ਚ ਦੋਸ਼ੀ ਹੈਗੀਆਂ, ਕਿਉਂਕਿ ਸਟੇਟਾਂ ਨੂੰ ਉਹਦਾ ਹਿੱਸਾ ਮਿਲਦਾ ਜੀਐਸਟੀ ਦਾ। ਇਸ ਕਰਕੇ ਜਦੋਂ ਕੋਈ ਜੀਐਸਟੀ ਵਧਾਉਣ ਦੀ ਗੱਲ ਆਉਂਦੀ ਹੈ, ਉਦੋਂ ਤਾਂ ਜੀਐਸਟੀ ਕੌਂਸਲ ਸਾਰੀ ਇਕੱਠੀ ਹੈ। ਜੇ ਘਟਾਉਣ ਦੀ ਗੱਲ ਆਉਂਦੀ ਹੈ, ਘਟਾਉਣ ਦੇ ਵਿਚਾਰ ਨਹੀਂ ਹੁੰਦਾ, ਕਿਉਂਕਿ ਕੋਈ ਵੀ ਸਟੇਟ ਨਹੀਂ ਚਾਹੁੰਦੀ। ਸਟੇਟ ਦਾ ਸ਼ੇਅਰ ਹੈ ਨਾ ਉਹਦੇ 'ਚ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਚਾਹੀਦਾ ਹੈ, ਪੰਜਾਬ ਦੇ ਇੰਡਸਟਰੀ ਜਿਹੜੀ ਹੈ, ਸਾਰੇ ਉਦਯੋਗ, ਸਪੋਰਟਸ ਨਹੀਂ, ਮੈਂ ਤਾਂ ਕਹੂੰਗਾ ਸਾਰੇ ਉਦਯੋਗ, ਇਹਦਾ ਇੱਕ ਰੋਡ ਮੈਪ ਬਣਾ ਕੇ ਸੈਂਟਰ ਅੱਗੇ ਰੱਖੇ ਕਿ ਅੱਜ ਪੰਜਾਬ ਦੀ ਇੰਡਸਟਰੀ ਦੀਆਂ ਜ਼ਰੂਰਤਾਂ ਹੈਗੀਆਂ, ਉਹ ਤਾਂ ਹੀ ਹੱਲ ਹੋ ਸਕਦੀਆਂ।
ਠੀਕ ਹੈ, ਠੀਕ ਹੈ ਠੀਕ ਸਾਹਿਬ, ਅ, ਬਿਲਕੁਲ। ਹੋਰ ਵੀ ਇੰਡਸਟਰੀਅਲ ਸਪੋਰਟਸ ਮਾਰਕੀਟ ਦੇ ਵਿੱਚ ਜੋ ਹੈਗੇ ਨੇ, ਉਹ ਉਹਨਾਂ ਨਾਲ ਵੀ ਇਹ ਜ਼ਰੂਰ ਅਸੀਂ ਗੱਲਬਾਤ ਕਰਾਂਗੇ। ਅੱਜ ਬਜਟ ਦੇਖਿਆ ਤੁਸੀਂ, ਬਜਟ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਰਾਹਤ ਜਿਹੜੀ ਹੈ ਉਹ ਨਹੀਂ ਮਿਲੀ, ਜੋ ਪਹਿਲਾਂ ਵੀ ਮੰਗ ਸਪੋਰਟਸ ਮਾਰਕੀਟ ਦੇ ਰਹੀ ਭਾਰਤ ਦੇ ਜਾਂ ਫਿਰ ਪੰਜਾਬ ਦੇ। ਖਾਸ ਕਰ ਅ, ਪੰਜਾਬ ਦੀ ਇਹ ਗੱਲ ਹਮੇਸ਼ਾ ਚੱਲਦੀ ਰਹੀ ਕਿ ਪੰਜਾਬ ਨੂੰ ਸਰਵਾਈਵਲ ਜਿਹੜਾ ਹੈਗਾ ਉਹ ਕਰਨ ਦੇ ਲਈ ਸਪੋਰਟਸ ਇੰਡਸਟਰੀ ਨੂੰ ਜਿਹੜਾ ਹੈ ਵਧਾਉਣਾ ਚਾਹੀਦਾ ਹੈ। ਪੰਜਾਬ ਸਰਕਾਰ ਵੀ ਵੱਖ-ਵੱਖ ਤਰੀਕੇ ਦੇ ਨਾਲ ਇਹ ਅ, ਮੁੱਦੇ ਵੀ ਚੱਕਦੀ ਰਹੀ, ਗੱਲਬਾਤ ਵੀ ਕਰਦੀ ਰਹੀ, ਪਰ ਅੱਜ ਦਾ ਜੋ ਬਜਟ ਤਿੰਨ ਪੁਆਇੰਟ ਜ਼ੀਰੋ ਜਿਹੜਾ ਅਨਾਉਂਸ ਹੋਇਆ ਹੈ, ਉਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਕਿਸੇ ਤਰੀਕੇ ਦੀ ਰਾਹਤ ਹੋਈ ਜਾਂ ਫਿਰ ਕੁਝ ਜੋ ਬਜਟ ਦੇਖਿਆ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਪ੍ਰੋਪਰ?
ਪੰਜਾਬ 'ਚ ਸਮਾਲ ਸਕੇਲ ਇੰਡਸਟਰੀ ਜ਼ਿਆਦਾ ਹੈ ਬਾਹਰਲੀਆਂ ਸਟੇਟਾਂ ਨਾਲੋਂ। ਬਾਹਰਲੀਆਂ ਸਟੇਟਾਂ ਵੀ ਵੱਡੀਆਂ ਅਗਰ ਇੰਡਸਟਰੀਆਂ ਬਹੁਤ ਹੈ, ਪੰਜਾਬ 'ਚ ਸਾਰੀ ਸਮਾਲ ਸਕੇਲ ਇੰਡਸਟਰੀ ਹੈ। ਸਮਾਲ ਸਕੇਲ ਇੰਡਸਟਰੀ ਨੂੰ ਬੜੀ ਉਮੀਦ ਸੀ ਇਨਕਮ ਟੈਕਸ ਸਲੈਬ ਦੀ, ਇਨਕਮ ਸਲੈਬ ਵਧੇਗਾ, ਪਰ ਕੋਈ ਵੀ ਟੈਕਸ ਸਲੈਬ ਨਹੀਂ ਵਧਾਇਆ ਗਿਆ। ਵਿੱਤ ਮੰਤਰੀ ਨੇ ਕਹਿ ਦਿੱਤਾ ਵੀ ਛੇ ਮਹੀਨੇ ਬਾਅਦ ਦੇਖਾਂਗੇ, ਤਾਂ ਕਿ ਵਿੱਤ ਮੰਤਰੀ ਨੂੰ ਹੁਣੀ ਵਧਾ ਲੈਣਾ ਚਾਹੀਦਾ ਸੀ। ਜਿਸ ਤਰ੍ਹਾਂ ਸੈਂਟਰ ਗੌਰਮੈਂਟ ਦੇ ਇੰਪਲਾਈ ਦੀ ਤਨਖਾਹ ਵੱਧਦੀ ਹੈ ਜਾਂ ਸਟੇਟ ਗੌਰਮੈਂਟ ਦੇ ਇੰਪਲਾਈ ਦੀ ਤਨਖਾਹ ਵੱਧਦੀ ਹੈ, ਉੱਦਾਂ ਹੀ ਪੰਜਾਬ ਜਿਹੜਾ ਵਪਾਰੀ ਹੈ ਸਮਾਜ, ਉਹਦਾ ਵੀ ਸਲੈਬ ਉੱਦਾਂ ਹੀ ਵਧਣਾ ਚਾਹੀਦਾ ਹੈ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸਪੋਰਟਸ ਇੰਡਸਟਰੀ ਜਲੰਧਰ ਪ੍ਰਧਾਨ ਰਜਿੰਦਰ ਵੀਰ ਅ, ਧੀਰ ਹੋਰੀ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜੋ ਇਹਨਾਂ ਨੂੰ ਬਜਟ ਦੇ ਵਿੱਚ ਚਾਹੀਦਾ ਸੀਗਾ, ਉਹ ਬਜਟ ਇਸ ਵਕਤ ਇਹਨਾਂ ਦੇ ਲਈ ਜਿਹੜਾ ਹੈ ਉਹ ਅਨਾਉਂਸ ਨਹੀਂ ਹੋਇਆ। ਇਹਨਾਂ ਦਾ ਕਹਿਣਾ ਹੈ ਕਿ ਇਸ ਵਕਤ ਇਸ ਵਾਰ ਵੀ ਸਾਨੂੰ ਜਿਹੜੀ ਹੈ ਉਹ ਨਿਰਾਸ਼ਾ ਦਾ ਹੀ ਸਾਹਮਣਾ ਕਰਨਾ ਪਿਆ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times.